ਰਣਜੋਧ ਸਿੰਘ ਹਡਾਣਾ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ।
ਜੀ ਆਇਆਂ ਨੂੰ ਜੀ।
ਇਸ ਕਰਕੇ ਮੈਂ ਬੇਨਤੀ ਕਰਦਾ ਵੀ ਇਹਨਾਂ ਵੋਟਾਂ ਨੂੰ ਤੁਸੀਂ ਵੱਧ ਤੋਂ ਵੱਧ ਪਿੰਡ 'ਚ ਮਾਰਜਨ ਦਵਾ ਕੇ ਸਾਨੂੰ ਲੀਡ ਕਰਾਓ। ਅਸੀਂ ਤੁਹਾਨੂੰ ਵਿਸ਼ਵਾਸ ਦਵਾਉਂਦੇ ਹਾਂ, ਸਰਦਾਰ ਰਣਜੋਧ ਸਿੰਘ ਹਡਾਣਾ ਜੀ ਨੂੰ ਵੀ ਮੈਂ ਆਖਾਂਗਾ ਵੀ ਉਹ ਵੀ ਇਸ ਪਿੰਡ ਨੂੰ ਵਿਸ਼ਵਾਸ ਦਵਾ ਕੇ ਜਾਣ। ਜੇ ਆਪਾਂ ਨੂੰ ਵੱਧ ਲੀਡ ਦੇ ਕੇ ਭੇਜਣ ਤੇ ਆਪਾਂ ਇੱਥੇ ਕੋਈ ਕਸਰ ਨਹੀਂ ਛੱਡਣੀ, ਕੋਈ ਵੀ ਇਹਨਾਂ ਦੀ ਮੰਗ ਇਹਨਾਂ ਦੀ ਹੋਏਗੀ, ਪੈਸੇ ਸਰਕਾਰ ਦੇ ਹੋਣਗੇ, ਜੋ ਕਹਿਣਗੇ ਸੋ ਕਰਾਂਗੇ।
ਜਿਹੜੇ ਆਮ ਲੋਕਾਂ ਨੂੰ ਮਿਲ ਰਹੇ ਆ, ਉਸ ਨਾਂ ਤੇ ਵੀ ਤਾੜੀਆਂ ਮਾਰੋ ਵੀ ਇਹ ਪਹਿਲੀ ਵਾਰ ਹੋਇਆ, ਪਹਿਲੀ ਸਰਕਾਰ ਦੇ ਵਿੱਚ ਹੋਇਆ। ਨਹੀਂ ਤੇ ਇਹਨਾਂ ਨੇ ਅਕਾਲੀਆਂ ਕਾਂਗਰਸੀਆਂ ਨੇ ਭਾਈ ਭਤੀਜਾਵਾਦ ਹੀ ਚਲਾਇਆ ਹੋਇਆ ਸੀ। ਬਾਪ
ਜੀ ਹਡਾਣਾ, ਜਿਨ੍ਹਾਂ ਨੇ ਸਾਨੂੰ ਇਹ ਟਿਕਟ ਦੇ ਕੇ ਇੰਨਾ ਵੱਡਾ ਮਾਣ ਬਖਸ਼ਿਆ ਛੋਟੇ ਜਿਹੇ ਬੰਦੇ ਨੂੰ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਸਰਦਾਰ ਗੁਰਨਾਮ ਸਿੰਘ ਜੀ ਰੋਹੜ ਜਗੀਰ ਤੋਂ। ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਐਡਾ ਮਾਣ ਬਖਸ਼ਿਆ। ਸੋ ਸਾਡੇ ਸਤੀਸ਼ ਸ਼ਰਮਾ ਜੀ, ਸੋ ਮਿਸਟਰ, ਸੋ ਸਾਡੇ ਅਮੀਪਾਲ ਸ਼ਰਮਾ ਜੀ, ਸਾਡੇ ਸਰਦਾਰ ਅਮਰਜੀਤ ਸਿੰਘ ਜੀ ਥਿੰਦ ਜੀ, ਸੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਡੇ ਰਜਿੰਦਰ ਸੈਕਟਰੀ ਜੀ ਰੋਹੜ ਜਗੀਰ ਤੋਂ।
ਸਾਹਿਬਾਨ, ਸਾਰੇ ਫਤਿਹ ਸਾਂਝੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਤੁਸੀਂ ਸਾਰਿਆਂ ਨੇ 2022 ਚ ਬਹੁਤ ਵੱਡਾ ਫਤਵਾ ਦੇ ਕੇ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ। ਨੂੰ ਰੰਗਲਾ ਪੰਜਾਬ ਬਣਾਉਣ ਦਾ ਸੁਪਨਾ ਦੇਖਿਆ ਸੀਗਾ, ਸਰਕਾਰ ਬਣਦੇ ਸਾਰ ਹੀ ਉਸ ਤੇ ਕੰਮ ਸ਼ੁਰੂ ਕਰ ਦਿੱਤਾ। ਆਮ ਆਦਮੀ ਪਾਰਟੀ ਦੀ ਜਿਹੜੀ ਸਭ ਤੋਂ ਪਹਿਲੀ ਜਿਹੜੀ ਗਰੰਟੀ ਪੰਜਾਬੀਆਂ ਨੂੰ ਦਿੱਤੀ ਗਈ ਸੀਗੀ, 300 ਯੂਨਿਟ ਪਰ ਮਹੀਨਾ ਫ੍ਰੀ ਬਿਜਲੀ, ਤੇ ਉਹ ਵੀ ਸਾਰੇ ਵਰਗਾਂ ਨੂੰ, ਸਰਕਾਰ ਬਣਨ ਤੋਂ ਇੱਕ ਮਹੀਨੇ ਦੇ ਵਿੱਚ ਵਿੱਚ ਉਹ ਗਰੰਟੀ ਸਰਕਾਰ ਨੇ ਪੂਰੀ ਕਰ ਦਿੱਤੀ।
ਕਿਹੜੇ ਪਿੰਡ 'ਚ ਪਹੁੰਚੇ ਹੋ?
ਬਹੁਤ ਵਧੀਆ ਮਾਹੌਲ ਹੈ। ਮੈਂ ਗੱਲ ਕਰਾਂ ਪੂਰੇ ਹਲਕੇ ਸਨੌਰ ਦੀ, ਤੇ ਸਾਡੇ ਅੱਜ ਅਸੀਂ ਖੜ੍ਹੇ ਹਾਂ ਪਿੰਡ ਰੋਹੜ ਜਗੀਰ, ਦੂਧਨ ਸਾਦਾ ਜ਼ੋਨ ਦੇ ਅੱਜ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਾਡੇ, ਜ਼ਿਲ੍ਹਾ ਪ੍ਰੀਸ਼ਦ ਤੋਂ ਸਾਡੇ ਕੈਂਡੀਡੇਟ ਗੁਰਪ੍ਰੀਤ ਸਿੰਘ ਗੋਪੀ ਜੀ ਤੇ ਬਲਾਕ ਸੰਮਤੀ ਤੋਂ ਸਾਡੇ ਕੈਂਡੀਡੇਟ ਸੁੱਚਾ ਸਿੰਘ ਦੇ ਵਾਈਫ ਇੱਥੋਂ ਖੜ੍ਹੇ ਆ, ਸਰਦਾਰਨੀ ਜਸਵਿੰਦਰ ਕੌਰ। ਬਹੁਤ ਹੀ ਪਿਆਰ ਤੇ ਮਾਣ ਸਤਿਕਾਰ ਸਾਨੂੰ ਸਾਰੇ ਪਿੰਡਾਂ 'ਚ ਮਿਲ ਰਿਹਾ ਤੇ ਮੈਨੂੰ ਪੂਰਨ ਉਮੀਦ ਹੈ ਵੀ ਸਾਡੀਆਂ ਹਲਕੇ ਸਨੌਰ ਦੀਆਂ ਸਾਰੀਆਂ ਬਲਾਕ ਸੰਮਤੀ ਸੀਟਾਂ ਤੇ ਜ਼ਿਲ੍ਹਾ ਪ੍ਰੀਸ਼ਦ ਸੀਟਾਂ ਜਿੱਤ ਕੇ ਅਸੀਂ ਪਾਰਟੀ ਝੋਲੀ ਪਾਉਣ ਜਾ ਰਹੇ।
ਜਿਹੜੇ ਇਲਾਕੇ 'ਚ ਖੜੇ ਆ, ਕਾਫੀ ਮਾਰ ਪੈਂਦੀ ਹੈ ਇਸ ਇਲਾਕੇ 'ਚ ਹਮੇਸ਼ਾ। ਟਾਂਗਰੀ ਨਦੀ ਉਹ ਗੱਲ ਕਰ ਲਈ, ਦੂਜੀ ਨਦੀ ਲਾਗੇ। ਕੀ ਲੱਗਦਾ ਕਿ ਜਿਹੜੀ ਮਾਰ ਦਾ ਹੱਲ ਕੋਈ ਨਿਕਲ ਪਾਏਗਾ?
ਦੇਖੋ, ਮੈਨੂੰ ਹਲਕੇ ਸਨੌਰ ਦੀ ਕਮਾਂਡ ਮਿਲਿਆ ਨੂੰ, ਜ਼ਿੰਮੇਵਾਰੀ ਮਿਲਿਆ ਨੂੰ, ਸੇਵਾ ਮਿਲਿਆ ਨੂੰ ਸਿਰਫ ਅਜੇ 2.75 ਮਹੀਨੇ ਹੋਏ ਆ।
ਤੇ ਜਿਹੜੀ ਸਭ ਤੋਂ ਵੱਡੀ ਸਾਡੇ ਇੱਥੇ ਤਰਾਸਦੀ ਸੀ ਟਾਂਗਰੀ ਨਦੀ, ਤੇ ਉਹਨੂੰ ਡੂੰਘਾ ਕਰਨ ਵਾਸਤੇ, ਚੌੜਾ ਕਰਨ ਵਾਸਤੇ ਤੇ ਬੰਨ੍ਹ ਮਜ਼ਬੂਤ ਕਰਨ ਵਾਸਤੇ ਸਰਕਾਰ ਵੱਲੋਂ 16 ਕਰੋੜ ਦੀ ਜਿਹੜੀ ਰਾਸ਼ੀ ਜਾਰੀ ਕੀਤੀ ਗਈ ਸੀ ਤੇ ਕੰਮ ਬੜੇ ਜੰਗੀ ਪੱਧਰ ਤੇ ਚੱਲ ਰਿਹਾ। ਤੇ ਉਮੀਦ ਹੈ ਵੀ ਆਉਣ ਵਾਲੇ ਅਸੀਂ 6-7 ਮਹੀਨਿਆਂ 'ਚ ਜਿਹੜੀਆਂ ਵੀ ਫਲੱਡ ਸੰਬੰਧੀ ਸਾਡੀਆਂ ਦਿੱਕਤਾਂ ਸੀਗੀਆਂ ਤੇ ਅਸੀਂ ਉਹ ਪੂਰੀਆਂ ਕਰਕੇ ਆਪਣੇ ਹਲਕੇ ਨੂੰ ਇਸ ਮਾਰ ਤੋਂ, ਤਰਾਸਦੀ ਤੋਂ ਨਿਜਾਤ ਦਿਵਾਵਾਂਗੇ।
ਜਿਵੇਂ ਦਾ ਉਤਸ਼ਾਹ ਮਿਲ ਰਿਹਾ, ਲਗਾਤਾਰ ਲੱਗਦਾ ਕਿ 14 ਤਰੀਕ ਨੂੰ ਕਨਵਰਟ ਹੋ ਪਾਏਗਾ ਵੋਟਾਂ 'ਚ?
ਬਿਲਕੁਲ ਜੀ, ਬਿਲਕੁਲ। ਦੇਖੋ, ਹਲਕੇ ਸਨੌਰ ਦੇ ਲੋਕਾਂ ਨੇ ਸਾਨੂੰ 2022 ਚ ਵੀ 45,000 ਦੀ ਲੀਡ ਦਵਾਈ ਤੇ ਜੇ ਮੈਂ ਪੰਚਾਇਤ ਤੇ ਨਗਰ ਕੌਂਸਲ ਦੀ ਇਲੈਕਸ਼ਨਸ ਦੀ ਗੱਲ ਕਰਾਂ, ਉਦੋਂ ਵੀ 95% ਜਿਹੜੀਆਂ ਸਾਡੀਆਂ ਪੰਚਾਇਤਾਂ ਸੀ, ਉਦੋਂ ਵੀ ਆਮ ਆਦਮੀ ਪਾਰਟੀ ਦੀ ਬਣੀਆਂ ਤੇ ਹਲਕੇ ਸਨੌਰ ਦੇ ਲੋਕਾਂ ਨੇ ਬਹੁਤ ਪਿਆਰ ਦਿੱਤਾ। ਤੇ ਹੁਣ ਵੀ ਮੈਨੂੰ ਆਸ ਹੈ ਵੀ ਇਹ ਸਾਰੀ ਸੀਟਾਂ ਜਿੱਤ ਕੇ ਅਸੀਂ ਪਾਰਟੀ ਝੋਲੀ ਪਾਵਾਂਗੇ।
ਨਹੀਂ, ਕੰਮ ਤਾਂ ਤਕਰੀਬਨ ਤਕਰੀਬਨ ਜਿਵੇਂ ਸੜਕਾਂ ਦਾ ਪਹਿਲਾ ਮੁੱਦਾ ਸੀ, ਅੱਜ ਤੁਸੀਂ ਐਂ ਨੂੰ ਲੰਘ ਕੇ ਆਏ ਹੋਵੋਗੇ ਤਾਂ ਸੜਕ ਦਾ ਕੰਮ ਉਹ ਚੱਲ ਰਿਹਾ, ਜਿਹੜੀ ਸਭ ਤੋਂ ਵੱਡੀ ਸੀ। ਪਾਣੀ ਦੀ ਸਮੱਸਿਆ ਸੀ, ਡਾਂਗਰੀ ਦੀ ਖੁਦਾਈ ਚੱਲ ਰਹੀ ਹੈ, ਬੰਨ੍ਹ ਉੱਚੇ ਹੋ ਰਹੇ ਨੇ। ਤਕਰੀਬਨ ਤਕਰੀਬਨ ਕੰਮ ਸਾਰੇ ਹੀ ਚੱਲ ਰਹੇ ਨੇ। ਹੋਰ ਕੋਈ ਮੁੱਦਾ ਇਸ ਇਲਾਕੇ ਦੇ ਵਿੱਚ ਇਸ਼ੂ ਹੈ ਨਹੀਂ। ਜਿਹੜਾ ਬਾਕੀ ਰਹਿ ਗਿਆ ਆਪਣਾ ਹੁਣ ਗਲੀਆਂ ਨਾਲੀਆਂ ਜਾਂ ਉਹ ਵੀ ਕੰਮ ਛੇਤੀ ਤੋਂ ਛੇਤੀ ਇਹ ਜਿਹੜੀ ਆਪਣੀ ਚੋਣ ਹੋ ਕੇ ਉਹ ਵੀ ਸ਼ੁਰੂ ਹੋਣ ਜਾ ਰਿਹਾ।
ਹਲਕਾ ਇੰਚਾਰਜ ਹਡਾਣਾ ਜੀ ਅੱਜ ਆਏ ਨੇ, ਕਿੰਨਾ ਕੁ ਹੁੰਗਾਰਾ ਮਿਲ ਰਿਹਾ ਪਿੰਡ ਪਿੰਡ ਵਿੱਚ?
ਦੇਖ ਸਕਦੇ ਹੋ ਤੁਸੀਂ, ਜਨਤਾ ਦੇ ਵਿੱਚ ਬਹੁਤ ਉਤਸ਼ਾਹ ਹੈ। ਉਹਨਾਂ ਨੂੰ 3 ਮਹੀਨੇ ਹੋਏ ਨੇ ਕਮਾਨ ਸੰਭਾਲੇ ਨੂੰ। ਜਨਤਾ ਪੂਰੀ ਉਹਨਾਂ ਨੂੰ ਪਿਆਰ ਕਰ ਰਹੀ ਹੈ, ਵੱਧ ਤੋਂ ਵੱਧ ਉਹਨਾਂ ਨੂੰ ਸਪੋਰਟ ਕਰ ਰਹੀ ਹੈ। ਤਾਂ ਤੁਸੀਂ ਆਪ ਹੀ ਦੇਖ ਸਕਦੇ ਹੋ ਵੀ ਬਹੁਤ ਲੋਕਾਂ ਨੂੰ ਉਤਸ਼ਾਹ ਹੈ।
ਅਗਰ ਤੁਸੀਂ